ਜਗ੍ਹਾ ਹੜਪਣਾ ਚਾਹੁੰਦੇ ਨੇ, 1500 ਕਰੋੜ ਦੀ ਜਗ੍ਹਾ ਹੈਗੀ ਹੈ, ਉਹ ਤੁਸੀਂ ਵਿਧਾਇਕ ਸਾਹਿਬ ਦੇ
ਮੈਂ ਕੋਈ ਵਿਧਾਇਕ ਸਾਹਿਬ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵੀਡੀਓ ਕੱਢ ਲਓ, ਮੇਰੀ ਕੋਈ ਵੀ ਇਹ ਗੱਲ ਹੋਵੇ ਕਿ ਮੈਂ ਵਿਧਾਇਕ ਸਾਹਿਬ ਦਾ ਨਾਂ ਲਿੱਤਾ ਹੋਵੇ, ਮੈਂ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਨਾਂ ਲਿੱਤਾ ਹੋਵੇ, ਬਿਲਕੁਲ ਗਲਤ ਹੈ। ਰਾਜਨੀਤੀ ਦਲ ਤਾਂ ਸ਼ਿਵ ਸੈਨਾ ਵੀ ਹੈ, ਰਾਜਨੀਤੀ ਦਲ ਤਾਂ ਆਮ ਆਦਮੀ ਪਾਰਟੀ ਵੀ ਹੈ, ਰਾਜਨੀਤੀ ਦਲ ਤਾਂ ਕਾਂਗਰਸ ਵੀ ਹੈ।
ਮੈਨੂੰ ਕਿੱਦਾਂ ਰੋਅਬ ਮਾਰਨਗੇ, ਮੈਨੂੰ ਨਹੀਂ ਸਮਝ ਆਣੀ ਜੀ। ਠੀਕ ਹੈ ਜੀ, ਇਸ ਕਰਕੇ ਮੈਂ ਬੇਨਤੀ ਕਰਦਾ ਜੀ, ਠੀਕ ਹੈ ਜੀ, ਚੁਣਿੰਦਾ ਬੰਦੇ ਕੁਝ ਬੰਦੇ ਬਣਾਓ, ਪਰ ਇੰਨੇ ਬੰਦੇ।
ਇਹ ਮੈਂਬਰ ਨੇ ਬੇਟਾ। ਕੁਝ ਸ਼ਰਾਰਤੀ ਅਨਸਰਾਂ ਨੇ ਇਸ ਕਮੇਟੀ ਦਾ ਜਿਹੜਾ ਮਾਹੌਲ ਖਰਾਬ ਕਰਨ ਦਾ ਯਤਨ ਕਰਿਆ ਸੀ, ਬਾਬਾ ਦੀਪ ਸਿੰਘ ਦੀ ਰਹਿਮਤ ਕਰਦੇ ਹੋਏ ਜਿਹੜਾ ਹਿੰਦੂ ਸਿੱਖਾਂ ਦਾ ਪਾੜਾ ਪਾਉਣ ਦਾ ਯਤਨ ਕਰਿਆ ਸੀ, ਅੱਜ ਉਹਨਾਂ ਦੀਆਂ ਕੋਝੀਆਂ ਚਾਲਾਂ ਦੇ ਉੱਤੇ ਮੂੰਹ ਤੇ ਕਰਾਰੀ ਚਪੇੜ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ, ਬਾਬਾ ਦੀਪ ਸਿੰਘ ਮਹਾਰਾਜ ਨੇ ਮਾਰੀ ਹੈ।
ਵੀਰ ਬਜਰੰਗੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਕਿਉਂਕਿ ਸਾਨੂੰ ਪਤਾ ਲੱਗ ਜਾਂਦਾ ਕਿ ਸੋਮਵਾਰ ਖਾਲੀ ਹੋਈ ਹੈ ਜਾਂ ਮੰਗਲਵਾਰ, ਮਤਲਬ ਸਾਡੀ ਸੁਣਵਾਈ ਸੋਮਵਾਰ ਹੈ ਜਾਂ ਮੰਗਲਵਾਰ ਹੈ।
ਜੀ ਪੱਪੂ ਜੀ, ਹਿੰਮਤ ਸਿੰਘ ਨਗਰ ਤੋਂ।
ਪ੍ਰਧਾਨ ਮੈਨੂੰ ਕਿੱਦਾਂ ਰੋਅਬ ਮਾਰਨਗੇ, ਮੈਨੂੰ ਨਹੀਂ ਸਮਝ ਆਣੀ ਜੀ। ਠੀਕ ਹੈ ਜੀ, ਇਸ ਕਰਕੇ ਮੈਂ ਬੇਨਤੀ ਕਰਦਾ ਜੀ, ਠੀਕ ਹੈ ਜੀ, ਚੁਣਿੰਦਾ ਬੰਦੇ ਕੁਝ ਬੰਦੇ ਬਣਾਓ, ਪਰ ਇੰਨੇ ਬੰਦੇ।
ਇਹ ਮੈਂਬਰ ਨੇ ਬੇਟਾ, ਇਹ ਮੈਂਬਰ ਨੇ, ਪ੍ਰਧਾਨ ਤਾਂ ਬਣਨੇ ਆ।
ਕੁਲਵੰਤ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਰੋਅਬ ਮਾਰਨ ਦਾ ਬੰਦੇ ਨੂੰ ਇੱਕ ਬੰਦੇ ਨੂੰ ਅਧਿਕਾਰ ਦੇ ਦਿਓ।
ਤੁਹਾਡੇ ਵੱਲੋਂ ਗਊਸ਼ਾਲਾ ਦਾ ਮੁੱਦਾ ਰੱਖਿਆ ਗਿਆ ਸੀ, ਗਊਸ਼ਾਲਾ ਹਟਾਉਣ ਦਾ।
ਤੇ ਗਊਸ਼ਾਲਾ
ਹਟਾਈ ਜਾਏਗੀ ਜੀ?
ਨਹੀਂ ਜੀ।
ਭਵਿੱਖ ਵਿੱਚ ਗਊਸ਼ਾਲਾ ਹਟਾਈ ਜਾਏਗੀ ਜਾਂ ਨਹੀਂ?
ਗਊਸ਼ਾਲਾ ਰਹੇਗੀ, ਗਊਸ਼ਾਲਾ ਰਹੂਗੀ।
ਮੈਂ ਇਹ ਕਹਿਣਾ ਚਾਹੁੰਦਾ ਵੀ ਇੱਕ ਇੰਨੇ ਪ੍ਰਧਾਨ ਬਣਾਏ ਨੇ, ਜਿਹੜਾ ਮੇਨ ਪ੍ਰਧਾਨ ਹੈ ਉਹੀ ਸਾਨੂੰ ਆ ਕੇ ਪਿੰਚ ਕਰੇਗਾ, ਦੂਜਾ ਬੰਦਾ ਨਹੀਂ ਕਰੇਗਾ। ਠੀਕ ਹੈ ਜੀ, ਇੰਨੇ ਮੈਂਬਰ, ਇੰਨੇ ਪ੍ਰਧਾਨ ਬਣਾਏ ਨੇ ਜਾਂ ਸਾਡੇ MLA ਸਾਹਿਬ ਨੇ, ਮੈਂ ਇਹਨਾਂ ਦਾ ਇਹੀ ਕਹਿਣਾ ਮੰਨਾਂਗਾ। ਠੀਕ ਹੈ ਜੀ, ਹਰ ਬੰਦੇ ਦਾ ਨਹੀਂ ਆਪਾਂ ਰੋਅਬ ਸਹਿਣਾ ਜੀ। ਹਰ ਬੰਦਾ ਮੈਨੂੰ ਆ ਕੇ ਕਹਿੰਦਾ, ਹਾਂਜੀ ਪੰਡਤ ਜੀ ਦੱਸੋ, ਆਹ ਸਫਾਈ ਨਹੀਂ ਕੀਤੀ। ਮੈਂ ਸਫਾਈਦਾਰ ਨਹੀਂ ਹੈ ਜੀ ਪੰਡਤ ਜੀ।
ਮਤਲਬ ਤੁਹਾਨੂੰ ਦਬਕੇ ਮਾਰੇ ਜਾ ਰਹੇ, ਤੁਹਾਡੇ ਕਹਿਣ ਦਾ ਮਤਲਬ ਦਬਕੇ ਮਾਰੇ ਜਾ ਰਹੇ?
ਦਬਕੇ ਮਾਰੇ ਜਾਂਦੇ ਸੀਗੇ, ਇਸ ਕਰਕੇ ਮੈਂ ਕਹਿਣਾ ਚਾਹੁੰਦਾ।
ਮਾਰੇ ਕਿਹਨੇ ਦਬਕੇ?
ਕਿਹਦੇ ਵੱਲੋਂ ਦਬਕੇ ਵੱਜ ਰਹੇ ਤੁਹਾਨੂੰ? ਦੇਖੋ, ਮੈਂ ਕਿਸੇ ਦਾ ਨਾਮ ਨਹੀਂ ਲਵਾਂਗਾ ਜੀ, ਠੀਕ ਹੈ ਜੀ, ਮੈਂ ਸਮਾਜ 'ਚ ਰਹਿਣਾ ਕਿਉਂਕਿ ਮੈਂ ਕਿਸੇ ਦਾ ਜਾਤੀ ਦੁਸ਼ਮਣੀ ਨਹੀਂ ਪਾਉਣਾ ਚਾਹੁੰਦਾ। ਜਿਨ੍ਹਾਂ ਨੇ ਮਾਰੇ, ਜਿਨ੍ਹਾਂ ਨੇ ਕਿਹਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਆ ਜਾਓ ਜੀ।
ਹਾਂਜੀ, ਆਪਣਾ ਨਾਮ ਕੀ ਕਹਿਣਾ ਚਾਹੁੰਦੇ ਹੋ? ਕੀ ਜਿਹੜੇ ਦਬਕੇ ਵੱਜ ਰਹੇ ਸੀ, ਕੀ ਆਰੋਪ ਕੀ ਹੈ?
ਇੱਕ ਮਿੰਟ, ਮੈਂ ਨਾ ਮੀਡੀਆ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਵਧੀਆ ਕੰਮ ਹੋ ਗਿਆ, ਛੱਡ ਦਿਓ। ਇਹਨਾਂ ਦਾ ਮਨ ਦਾ ਰੋਸ ਸੀ ਜਿਹੜਾ ਉਹ।
ਸਿੱਧੂ
ਸਾਹਿਬ ਤੁਹਾਡੇ ਸਾਹਮਣੇ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਦਬਕੇ ਵੱਜ ਰਹੇ ਨੇ।
ਹਾਂਜੀ, ਕੀ ਨਾਂ ਹੈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰਦੀਪ ਜਿੰਦਲ ਹੈ।
ਇੱਧਰ ਦੇਖੋ।
ਮੈਂ ਆਚਾਰਿਆ ਮਹਾਬ੍ਰਾਹਮਣ ਸਭਾ ਦਾ ਲੀਗਲ ਐਡਵਾਈਜ਼ਰ ਹਾਂ। ਮੈਂ ਪਹਿਲਾਂ ਤਾਂ ਸਿੱਧੂ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਆਚਾਰਿਆ ਮਹਾਬ੍ਰਾਹਮਣ ਸਭਾ ਨੇ ਜੋ ਅਸੀਂ ਇੱਥੇ ਇਕੱਠੇ ਹੋਏ ਸੀਗੇ, ਇਹਨਾਂ ਨੂੰ ਸਰੋਪਾ ਭੇਟ ਕਰਨ ਵਾਸਤੇ ਇਕੱਠੇ ਹੋਏ ਸੀ। ਅਸੀਂ ਕੋਈ ਵਿਰੋਧ ਨਹੀਂ ਕਰਦੇ ਕਿਸੇ ਦੇ ਬੰਦੇ ਦਾ ਜਾਂ ਕਿਸੇ ਪ੍ਰਧਾਨ, ਸਾਡੇ ਵੱਲੋਂ ਕਿਸੇ ਦਾ ਕੋਈ ਵਿਰੋਧ ਨਹੀਂ। ਸਿਰਫ ਇੱਕ ਚੀਜ਼ ਦਾ, ਕਿ ਜਿਹੜਾ ਤੁਸੀਂ ਰੌਕੀ ਸ਼ਰਮਾ ਜੀ ਨੂੰ ਮੈਂਬਰ ਬਣਾਇਆ ਨਾ, ਇਹ ਸਰ ਮੈਂਬਰ ਨਹੀਂ ਬਣ ਸਕਦੇ, ਕਿਉਂਕਿ ਇਹਨਾਂ ਦਾ ਪੀੜ੍ਹੀ ਦਰ ਪੀੜ੍ਹੀ ਕੰਮ ਹੈ।
ਇਹਨੂੰ ਪੁੱਛਿਆ ਨਹੀਂ, ਕਰ ਲਓ, ਕੋਈ ਨਹੀਂ, ਤੁਸੀਂ ਕਰੋ ਗੱਲ,
ਐਜ਼ ਏ ਚਾਰਜੀ, ਇਹ ਚਾਰਜੀ ਹੈ, ਇਹ ਪੀੜ੍ਹੀ ਦਰ ਪੀੜ੍ਹੀ ਕੰਮ ਹੈ। ਇੱਕ ਜਿਹੜਾ ਚਾਰਜੀ ਆ, ਉਹ ਮੈਂਬਰਸ਼ਿਪ ਦੇ ਵਿੱਚ ਜਾਂ ਮੈਂਬਰ ਦੇ ਵਿੱਚ ਜਾਂ ਕਿਸੇ ਅਹੁਦੇ ਦੇ ਵਿੱਚ ਨਹੀਂ ਆ ਸਕਦਾ।
ਕਰੋ, ਪੂਰਾ ਕਰੋ।
ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਸਾਡੇ ਲਈ ਸਤਿਕਾਰਯੋਗ ਹੈ, ਜੋ ਇਹਨਾਂ ਨੇ ਕਮੇਟੀ ਬਣਾਈ ਹੈ, ਜੋ ਕੁਝ ਵੀ ਬਣਾਇਆ, ਸਾਡੇ ਲਈ ਸਿਰਮਾਨਿ ਹੈ। ਸਰਵ ਪ੍ਰਥਮ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਫਾਈ ਅਭਿਯੋਗ ਵੀ ਚਲਾਇਆ ਵਾ, ਸਾਰਾ ਕੁਝ ਚਲਾਇਆ ਵਾ, ਪਰ ਸਿਰਫ ਇਸੇ ਗੱਲ ਦਾ ਇਤਰਾਜ਼ ਸੀਗਾ ਕਿ ਰੌਕੀ ਸ਼ਰਮਾ।
ਇੱਕ ਵਕੀਲ ਸਾਹਿਬ, ਤੁਹਾਡੇ ਵੱਲੋਂ ਆਡੀਓ ਵਾਇਰਲ ਕੀਤੀ ਸੀ ਵੀ ਗੁਰਦੁਆਰਾ ਨੂੰ ਲੈ ਕੇ ਜਾਂ ਗਊਸ਼ਾਲਾ ਨੂੰ ਲੈ ਕੇ ਵੀ ਕੋਈ ਮੁੱਦਾ ਧਾਰਮਿਕ ਭਾਵਨਾ ਕੀਤਾ ਜਾ ਰਿਹਾ ਸੀਗਾ।
ਮੈਂ ਕੋਈ ਇਹੋ ਜਿਹੀ
ਪ੍ਰੈਸ ਕਾਨਫਰੰਸ ਜਿਹੜੀ ਕਰਕੇ ਜਾਰੀ ਕੀਤੀ
ਕੱਲ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਚ ਕਿਹਾ ਗਿਆ ਜੀ, ਪ੍ਰੈਸ ਕਾਨਫਰੰਸ ਕੀਤੀ ਚ ਕਿਹਾ ਗਿਆ
ਮੈਂ ਗੁਰਦੁਆਰੇ ਦਾ ਸਾਡਾ ਕੋਈ ਮਸਲਾ ਨਹੀਂ। ਇਹਨਾਂ ਨੇ ਜੋ ਭਾਈ ਸਾਹਿਬ, ਮੇਰੀ ਪਹਿਲਾਂ ਮੇਰੀ ਬੇਨਤੀ ਸੁਣੋ।
ਨਹੀਂ, ਕਿਹਾ ਗਿਆ ਵੀ ਗੁਰਦੁਆਰਾ ਇੱਕ ਬੰਦਾ ਬਣਾ ਰਿਹਾ ਵਾ, ਵੀ ਸਰਬਸੰਮਤੀ ਨਾਲ ਬਣਨਾ ਚਾਹੀਦਾ।
ਗੱਲ ਨਾ ਮੂੰਹ ਚ ਪਾਓ, ਉਹਨਾਂ ਨੂੰ ਗੱਲ ਕਰਨ ਦਿਓ।
ਭਾਜੀ, ਰਿਕਾਰਡਿੰਗ ਹੈ, ਗੱਲ ਮੁੱਚ ਨਹੀਂ ਪਰ ਰਿਕਾਰਡਿੰਗ ਹੈ।
ਜੇ ਤੁਸੀਂ ਜ਼ਬਰਦਸਤੀ ਮੇਰੇ ਕੋਲੋਂ ਕਢਾਣੀ ਚਾਹੁੰਦੇ ਹੋ, ਦੇਖੋ,
ਹਾਂ, ਆਪਣੀ ਮੂੰਹ ਦੇ ਵਿੱਚੋਂ ਗੱਲ ਕੱਢੋ, ਗੱਲ ਖੋਲੋ ਤੇ ਸੁਣੋ।
ਜਿਹੜਾ ਦੂਣਾ
MLA ਸਾਹਿਬ ਨੇ ਜੋ ਕਮੇਟੀ ਬਣਾਈ ਹੈ, ਜੋ ਉਹਨਾਂ ਦੇ ਸੁਖਮਨੀ ਸਾਹਿਬ ਗੁਰਦੁਆਰਾ ਸਾਹਿਬ ਦੀ ਕਮੇਟੀ ਬਣਾਈ ਹੈ, ਉਹ ਵੀ ਸਤਿਕਾਰਯੋਗ ਹੈ। ਅਸੀਂ ਹਿੰਦੂ ਸਿੱਖ ਦੇ ਵਿੱਚ ਕਿਸੇ ਕਿਸਮ ਦਾ ਕੋਈ ਰੌਲਾ ਨਹੀਂ ਚਾਹੁੰਦੇ।
ਤਾੜੀਆਂ ਬਈ, ਤਾੜੀਆਂ ਜ਼ੋਰਦਾਰ।
ਤੁਸੀਂ ਐਡਵਾਈਜ਼ਰ ਸਾਹਿਬ, ਤੁਸੀਂ ਕੱਲ ਆਰੋਪ ਇਹ ਵੀ ਲਗਾਏ ਸੀਗੇ ਕਿ ਇਹ ਜਿਹੜਾ ਜਗ੍ਹਾ ਦਾ ਮਾਮਲਾ ਹੈ, ਜਗ੍ਹਾ ਹੜਪਣਾ ਚਾਹੁੰਦੇ ਨੇ, 1500 ਕਰੋੜ ਦੀ ਜਗ੍ਹਾ ਹੈਗੀ ਹੈ, ਉਹ ਤੁਸੀਂ ਵਿਧਾਇਕ ਸਾਹਿਬ ਦੇ ਆਰੋਪ ਲਗਾਏ।
ਮੈਂ ਕੋਈ ਵਿਧਾਇਕ ਸਾਹਿਬ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਵੀਡੀਓ ਕੱਢ ਲਓ, ਮੇਰੀ ਕੋਈ ਵੀ ਇਹ ਗੱਲ ਹੋਵੇ ਕਿ ਮੈਂ ਵਿਧਾਇਕ ਸਾਹਿਬ ਦਾ ਨਾਂ ਲਿੱਤਾ ਹੋਵੇ, ਮੈਂ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਨਾਂ ਲਿੱਤਾ ਹੋਵੇ, ਬਿਲਕੁਲ ਗਲਤ ਹੈ।
ਤੁਸੀਂ ਕਿਹਾ ਸੀ ਕਰੋੜ ਕਰੋੜ ਰੁਪਏ ਦੀ ਦੁਕਾਨ ਹੈ, ਕੋਈ ਐਸੀ ਗੱਲਾਂ ਕਹੀਆਂ। ਰਾਜਨੀਤੀ ਸ਼ਹਿ ਕੌਣ ਹੈ?
ਇਹ ਤੁਹਾਡੇ ਏਰੀਆ 'ਚ ਰਾਜਨੀਤੀ ਸ਼ਹਿਰ ਦਾ
ਰਾਜਨੀਤਿਕ ਮੌਜੂਦਾ ਸ਼ਹਿ ਕਿਆ
ਰਾਜਨੀਤੀ ਦਲ ਤਾਂ ਸ਼ਿਵ ਸੈਨਾ ਵੀ ਹੈ, ਰਾਜਨੀਤੀ ਦਲ ਤਾਂ ਆਮ ਆਦਮੀ ਪਾਰਟੀ ਵੀ ਹੈ, ਰਾਜਨੀਤੀ ਦਲ ਤਾਂ ਕਾਂਗਰਸ ਵੀ ਹੈ।
ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ ਜੀ, ਸ਼ਿਵ ਸੈਨਾ ਕੋਈ ਰਾਜਨੀਤੀ ਨਹੀਂ ਹੈਗੀ।
ਨਹੀਂ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਯਾਰ, ਸਾਡਾ ਨਿਬੜ ਗਿਆ।
ਤੁਹਾਡੇ ਚਾਰਜੀ ਸਾਹਿਬ ਵੀ ਹੁਣ ਕਹਿ ਕੇ ਗਏ ਨੇ ਕਿ ਉਹਨਾਂ ਨੂੰ ਦਬਕੇ ਵੱਜੇ ਨੇ।
ਭਾਈ ਸਾਹਿਬ, ਇਹ ਚਾਰਜੀ ਸਾਹਿਬ ਨੇ ਦੱਸਿਆ,
ਕੀਤਾ ਸੀ ਹੁਣੀ ਹੁਣੀ ਕਿਹਾ ਉਹਨਾਂ ਨੇ।
ਹਾਂਜੀ ਹਾਂਜੀ
ਅਸੀਂ ਜਿਹੜਾ ਰੋਸ ਕੀਤਾ ਵਾ, ਜਿਹੜਾ ਆਚਾਰਿਆ ਮਹਾਬ੍ਰਾਹਮਣ ਸਭਾ ਨੇ
ਸੀਗਾ ਜੀ ਮੈਂ।
ਕਮੇਟੀ ਨਾਲ ਕੋਈ ਸਾਡਾ ਯਾਰ ਰੌਲਾ, ਪੁਰਾਣੀ ਕਮੇਟੀ ਹੈ ਕਿਸੇ ਮੈਂਬਰ
ਜਿਹੜਾ ਰੋਸ ਜਤਾਇਆ ਸੀਗਾ, ਅਸੀਂ ਇਹਨਾਂ ਦੇ ਹੱਕ ਦੇ ਵਿੱਚ ਖੜੇ ਸੀਗੇ, ਨਾ ਕਿ
ਚਲੋ ਛੱਡੋ ਜੀ, ਇੱਕ ਗੱਲ ਹੋਰ ਦੱਸੋ ਜੀ, ਤੁਸੀਂ ਇੱਕ ਮੰਗ ਪੱਤਰ ਵੀ ਦਿੱਤਾ ਸੀ ਕੱਲ, ਔਰ ਪ੍ਰਸ਼ਾਸਨ ਨੂੰ ਮੰਗ ਦੇ ਕੇ ਆਏ ਸੀਗੇ।
ਹਾਂਜੀ,
ਭਾਈ ਸਾਹਿਬ, ਉਹ ਇੱਕ ਜਿਹੜਾ ਮੰਗ ਪੱਤਰ ਦਿੱਤਾ, ਉਹ ਅਸੀਂ ਪੁਰਾਣੀ ਕਮੇਟੀ ਜਾਂ ਨਵੀਂ ਕਮੇਟੀ ਜਿਹੜੀ ਵੀ ਹੈ, ਉਹ DC ਸਾਹਿਬ ਦੇਖਣਗੇ। ਅਸੀਂ ਜਿਹੜਾ ਮੰਗ ਪੱਤਰ ਦਿੱਤਾ, ਉਹ ਕੱਲ ਸਾਰੀਆਂ ਕਾਪੀਆਂ ਸਭ ਨੂੰ ਦਿੱਤੀਆਂ ਵਾ।
ਤੇ ਅੱਜ ਜਿਹੜੀ ਕਮੇਟੀ ਬਣੀ ਵੀ ਹੈ ਨਾ,
ਜਿਹੜੇ ਅੱਜ ਕਮੇਟੀ ਬਣੀ ਕੈਂਸਲ ਹੈ?
ਸਾਡਾ ਅਸੀਂ ਕੀ ਕਹਾਂਗੇ? ਅਸੀਂ ਕਿਉਂ ਕੈਂਸਲ, ਅਸੀਂ ਕੈਂਸਲ ਕਰਨ ਵਾਲੇ ਕੌਣ ਆ?
ਅੱਜ ਦੀ ਕਮੇਟੀ ਨੂੰ ਨਹੀਂ ਮੰਨਦੇ ਤੁਸੀਂ? ਅੱਜ ਦੀ ਕਮੇਟੀ ਮੰਨਦੇ ਨਹੀਂ ਜੀ? ਅੱਜ ਦੀ ਕਮੇਟੀ ਨਹੀਂ ਮੰਨਦੇ ਤੁਸੀਂ?
ਉਹਨਾਂ ਨੇ ਕਿਹਾ ਸਤਿਕਾਰ ਕਰੇਗਾ।
ਭਾਈ ਸਾਹਿਬ, ਅਸੀਂ ਜੋ MLA ਸਾਹਿਬ ਨੇ ਕਹਿਤਾ, ਸਾਡੇ ਲਈ ਸਤਿਕਾਰਯੋਗ ਹੈ।
ਮਿਹਰਬਾਨੀ ਜੀ। ਬੋਲੇ ਸੋ ਨਿਹਾਲ।
ਫਿਰ ਆਪਣਾ ਮੰਗ ਪੱਤਰ ਵਾਪਸ
ਜੈਕਾਰਾ ਵੀਰ ਬਜਰੰਗੇ।
ਲਓਗੇ ਫਿਰ ਆਪਣਾ ਜਿਹੜੀ ਮੰਗ ਪੱਤਰ ਦੇ ਕੇ ਆਏ ਸੀਗੇ?
ਮੰਗ ਪੱਤਰ
ਸਹਿਮਤ ਨਹੀਂ ਜੀ ਸਭ
ਬਾਊ ਜੀ, ਦੇਖੋ, ਜਿਹੜੀ ਕਲਮ ਹੈ, ਕਲਮ ਚੱਲ ਜਾਂਦੀ ਹੈ।
ਕੈਮਰਾ ਦੇਖੋ ਜੀ। ਹਾਂਜੀ
ਨਿਕਲ ਗਈ ਹੈ ਨਾ।
ਉਹ ਮੈਨੂੰ ਉਧਰੋਂ ਪੁੱਛਦੇ, ਤੁਸੀਂ ਮੈਨੂੰ ਇੱਧਰ ਨੂੰ ਕਹਿ ਰਹੇ ਹੋ।
ਦੱਸੋ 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 ਜੀ, ਦੱਸੋ।
ਦੱਸੋ ਦੱਸੋ ਦੱਸੋ।
ਤੁਸੀਂ ਮੇਰੇ ਮੂੰਹ ਦੇ ਵਿੱਚ ਲਫ਼ਜ਼ ਨਾ ਪਾਓ।
ਨਾ
ਨਹੀਂ, ਅਸੀਂ ਤਾਂ ਨਹੀਂ ਬਾਰੇ, ਤੁਸੀਂ ਆਪ ਹੀ ਦੇ ਕੇ ਆਏ ਜੀ।
ਮੈਂ ਕਿਹਾ ਅਸੀਂ ਆਪ ਦੇ ਕੇ ਆਏ ਆ, ਉਹ DC ਸਾਹਿਬ ਦੇਖਣਗੇ ਕਿ ਇਹਨਾਂ ਦੀ ਕਮੇਟੀ ਨੂੰ ਇਜਾਜ਼ਤ।
ਸਰ, ਡੀਸੀ ਸਾਹਿਬ ਦੇਖਣ ਜਿਹੜੀ ਅੱਜ MLA ਸਾਹਿਬ ਨੇ ਬਣਾਈ ਕਮੇਟੀ ਕੈਂਸਲ ਹੈ?
ਉਹ ਫਿਰ MLA ਸਾਹਿਬ DC ਸਾਹਿਬ ਨੂੰ ਸੈਟੀਸਫਾਈਡ ਕਰਨਗੇ, ਅਸੀਂ ਕੀ ਕਹਿ ਸਕਦੇ?
ਮੈਂ ਹੋ ਗਿਆ ਕੰਮ, ਹੋ ਗਿਆ, ਠੀਕ ਹੋ ਗਿਆ, ਗੁੱਡ ਹੈ ਜੀ। ਆਓ ਹੁਣ ਮੇਰੇ ਕੋਲੇ ਆ ਮੀਟਿੰਗ ਸੀ ਬਈ ਨਵੀਂ ਕਮੇਟੀ ਦੀ ਚੋਣ ਹੋਣੀ ਹੈ, ਜਿਹਦੇ ਵਿੱਚ ਵੱਖ-ਵੱਖ ਏਰੀਆ ਤੋਂ ਪਿੰਡਾਂ ਦੇ ਸਰਪੰਚ, ਪੰਚ, ਮੋਹਤਬਰ ਸੱਜਣ ਸਭ ਨੂੰ ਜਗ੍ਹਾ ਦੇ ਕੇ ਇੱਕ ਕਮੇਟੀ ਬਣਾਈ ਗਈ ਹੈ।
ਰੌਕੀ ਸ਼ਰਮਾ ਜਿਹੜੇ ਪਿਛਲੇ ਦਿਨਾਂ ਤੋਂ 30 ਸਾਲ ਤੋਂ ਇੱਥੇ ਕੰਮ ਕਰਦੇ ਸੀ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਇਸ ਕਮੇਟੀ ਵਿੱਚ ਜਗ੍ਹਾ ਦਿੱਤੀ ਸੀ। ਪਰ ਸਾਡੇ ਸਤਿਕਾਰਯੋਗ ਵੱਡੇ ਵੀਰ ਜਿੰਦਲ ਸਾਹਿਬ, ਜਿਨ੍ਹਾਂ ਨੇ ਆਪਣੇ ਆਪ ਨੂੰ ਬ੍ਰਾਹਮਣ ਸਭਾ ਦਾ ਦੱਸਿਆ, ਪਰ ਮੈਂ ਕਹਿੰਦਾ ਗੁਪਤਾ ਜੀ, ਤੁਸੀਂ ਬਾਣੀਏ ਨਹੀਂ ਜੀ?
ਮੈਂ ਬਾਣੀਆ ਜੀ, ਲੇਕਿਨ ਮੈਂ ਲੀਗਲ ਐਡਵਾਈਜ਼ਰ ਹਾਂ, ਐਡਵੋਕੇਟ।
ਨਹੀਂ, ਕੋਈ ਨਹੀਂ, ਮੈਂ ਵੀ ਐਡਵੋਕੇਟ ਹਾਂ, ਕੋਈ ਨਹੀਂ। ਤੇ ਇਹਨਾਂ ਨੇ ਇਹ ਗੱਲ ਕਹੀ ਹੈ ਵੀ ਜਿਹੜਾ ਚਾਰਜੀ ਹੁੰਦਾ ਉਹ ਕਮੇਟੀ ਮੈਂਬਰ ਨਹੀਂ ਬਣ ਸਕਦਾ। ਉਹ ਮੈਂ ਇਹਨਾਂ ਦੀ ਭਾਵਨਾ ਦੀ ਕਦਰ ਕਰਦੇ ਹੋਏ ਰੌਕੀ ਦੀ ਜਗ੍ਹਾ ਤੇ ਇਹਨਾਂ ਦਾ ਜਿੰਦਲ ਸਾਹਿਬ ਦਾ ਨਾਂ ਅਸੀਂ ਜਿਹੜਾ ਨਹੀਂ, ਨਹੀਂ, ਪਾ ਦੇਣਾ ਤੁਹਾਡਾ।
ਸਰ, ਮੈਂ ਆਲਰੇਡੀ ਬਹੁਤ ਕਮੇਟੀਆਂ ਦੇ ਮੈਂ ਸਨਾਤਨ ਧਰਮ ਸਭਾ ਦਾ ਵੀ ਜਨਰਲ ਸੈਕਟਰੀ ਹਾਂ।
ਜਿੰਦਲ ਸਾਹਿਬ ਦਾ ਤੁਹਾਡਾ ਪਾਇਆ, ਤੁਸੀਂ ਜਿਹਦਾ ਕਹੋਗੇ ਨਾਂ ਪਾ ਦੇ, ਉਹਦੀ ਰੌਕੀ ਦੀ ਜਗ੍ਹਾ ਨਾਂ ਪਾਇਆ ਜਾਊਗਾ। ਕੁਝ ਸ਼ਰਾਰਤੀ ਅਨਸਰਾਂ ਨੇ ਇਸ ਕਮੇਟੀ ਦਾ ਜਿਹੜਾ ਮਾਹੌਲ ਖਰਾਬ ਕਰਨ ਦਾ ਯਤਨ ਕਰਿਆ ਸੀ, ਬਾਬਾ ਦੀਪ ਸਿੰਘ ਦੀ ਰਹਿਮਤ ਕਰਦੇ ਹੋਏ ਜਿਹੜਾ ਹਿੰਦੂ ਸਿੱਖਾਂ ਦਾ ਪਾੜਾ ਪਾਉਣ ਦਾ ਯਤਨ ਕਰਿਆ ਸੀ, ਅੱਜ ਉਹਨਾਂ ਦੀਆਂ ਕੋਝੀਆਂ ਚਾਲਾਂ ਦੇ ਉੱਤੇ ਮੂੰਹ ਤੇ ਕਰਾਰੀ ਚਪੇੜ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਨੇ, ਬਾਬਾ ਦੀਪ ਸਿੰਘ ਮਹਾਰਾਜ ਨੇ ਮਾਰੀ ਹੈ। ਅੱਜ ਇਹ ਚੋਣ ਦੀ ਸਰਬਸੰਮਤੀ ਨਾਲ ਫੈਸਲਾ ਹੋ ਚੁੱਕਿਆ। ਰੌਕੀ ਦੀ ਜਗ੍ਹਾ ਅਸੀਂ ਜਿਹੜਾ ਵੀ ਮੈਂਬਰ ਰੌਕੀ ਕਹੂਗਾ, ਆਪਦੇ ਭਰਾ ਦਾ ਨਾਂ ਪਾ ਦੇਵੇ, ਆਪਦੀ ਮਾਂ ਦਾ, ਆਪਦੇ ਪਿਓ ਦਾ, ਜਿਹਦਾ ਕਹੂਗਾ ਉਹਦਾ ਨਾਂ ਪਾ ਕੇ ਸੁਚਾਰੂ ਢੰਗ ਨਾਲ ਇੱਥੇ ਜਿਹੜੀ ਹੈ ਕੰਮ ਕੀਤਾ ਜਾਊਗਾ। ਜਿਹੜੀ ਗੱਲ ਗਊਸ਼ਾਲਾ ਦੀ ਮੰਗ ਹੈ, ਉਹ ਗਊਸ਼ਾਲਾ ਇਹ ਦੇਖ ਰਿਹਾ, ਚਲਾ ਰਿਹਾ। ਅਗਰ ਲੋਕਾਂ ਨੂੰ ਕੋਈ ਇਤਰਾਜ਼ ਨਹੀਂ, ਉਹ ਇਹਨਾਂ ਨੂੰ ਗਊਸ਼ਾਲਾ ਕਿਸੇ ਨੂੰ ਚਲਾਉਣ ਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਇਹ ਹਿੰਦੂ ਧਰਮ ਦਾ ਇੱਕ ਅੰਗ ਹੈ ਗਊਸ਼ਾਲਾ।
ਜੀ, ਕਿਹਾ ਜਾਂਦਾ ਸੀਗਾ ਇੱਥੇ ਦੁਕਾਨਾਂ ਬਣਾਈਆਂ ਜਾਣਗੀਆਂ, ਮਾਲ ਬਣਾਇਆ ਜਾਏਗਾ।
ਕਿਸੇ ਨੇ ਕੋਈ ਇੱਥੇ ਦੁਕਾਨ ਨਹੀਂ ਬਣਾਉਣੀ ਜੀ ਤੇ ਨਾ ਬਣਨ ਦਿਆਂਗੇ। ਦੁਕਾਨ ਬਿਲਕੁਲ ਨਹੀਂ ਬਣਨ ਦਿੱਤੀ ਜਾਊਗੀ। ਜੋ ਜਗ੍ਹਾ ਜਿਸ ਵਾਸਤੇ ਉਸੇ ਵਾਸਤੇ ਜਿਹੜੀ ਹੈ ਉਹ ਰਹੂ।
ਸਾਹਿਬ, ਕਿਹਾ ਗਿਆ ਸੀਗਾ ਜੀ ਵੀ ਜਿਹੜੀ ਪੂਰੇ ਗੁਰਦੁਆਰਾ ਜਿਹੜਾ ਆ ਵੀ ਜੋ ਵੀ, ਕਿਉਂਕਿ ਇਹ ਸ਼ਮਸ਼ਾਨ ਘਾਟ ਆ ਤੇ ਸਰਬਸੰਮਤੀ ਦੇ ਜਿਹੜੇ ਹਰੇਕ ਬੰਦੇ ਦੇ ਪੈਸੇ ਲੈ ਕੇ ਗੁਰਦੁਆਰਾ ਬਣਾਇਆ ਜਾਂਦਾ ਆ, ਤੇ ਇਹਨਾਂ ਵੱਲੋਂ ਆਰੋਪ ਲੱਗਿਆ ਗਿਆ ਸੀ ਵੀ ਇੱਕ ਬੰਦਾ ਧੱਕੇ ਨਾਲ ਗੁਰਦੁਆਰਾ ਬਣਾਉਣ ਦੀ ਗੱਲ ਕਰ ਰਿਹਾ।
ਨਹੀਂ, ਇੱਕ ਬੰਦਾ ਨਹੀਂ ਜੀ। ਦੇਖੋ, ਮੇਰੀ ਬੇਨਤੀ ਸੁਣੋ,
ਬਣਾ ਦੂੰਗਾ ਜਾਂ ਗਊਸ਼ਾਲਾ ਹਟਾਈ ਜਾਏਗੀ।
ਇਹ ਸੁਖਮਣੀ ਸਾਹਿਬ ਦੇ ਨਾ ਪ੍ਰਧਾਨ ਸਾਹਿਬ ਨੇ ਮੈਨੂੰ ਬੇਨਤੀ ਕਰੀ ਸੀ, ਬੇਨਤੀ ਨਹੀਂ, ਮੈਂ ਹੁਕਮ ਕਹੂੰਗਾ। ਉਹਨਾਂ ਨੇ ਕਿਹਾ ਸੀ ਵੀ ਜਦੋਂ ਸਿੱਖ ਧਰਮ ਦੇ ਕਿਸੇ ਵਿਅਕਤੀ ਦੀ ਮੌਤ ਹੁੰਦੀ ਹੈ, ਉਸ ਤੋਂ ਸੰਸਕਾਰ ਦੇ ਉਪਰੰਤ ਅਲਾਹਣੀਆਂ ਦਾ ਪਾਠ ਹੁੰਦਾ, ਉਹਦੇ ਲਈ ਦੂਰ ਦੁਰਾਡੇ ਜਾਣਾ ਪੈਂਦਾ। ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਹੀ ਇੱਕ ਛੋਟਾ ਜਿਹਾ ਗੁਰਦੁਆਰਾ ਬਣਾ ਦਿੱਤਾ ਜਾਵੇ। ਜਿਹੜਾ ਮੰਦਿਰ ਬਣਿਆ ਹੈ ਉਹ ਵੀ ਜਗ੍ਹਾ ਛੋਟੀ ਹੈ। ਅਸੀਂ ਸਾਰੇ ਕਮੇਟੀ ਦੇ ਸਹਿਯੋਗ ਨਾਲ ਕੁਝ ਸਰਕਾਰ ਤੋਂ ਵੀ ਪੈਸਾ ਲਾਵਾਂਗੇ, ਕੁਝ ਲੋਕਾਂ ਤੋਂ ਵੀ ਇਕੱਠਾ ਕਰਾਂਗੇ। ਇੱਕ ਵਿਅਕਤੀ ਨੇ ਜਿਹੜੇ ਕੋਚਰ ਸਾਹਿਬ ਨੇ ਸੇਵਾ ਦਿੱਤੀ ਹੈ, ਜਿੰਨਾ ਉਹ ਸਹਿਯੋਗ ਦੇਣਗੇ ਲਵਾਂਗੇ, ਬਾਕੀ ਸਾਰੀ ਸੰਗਤ ਦੇ ਸਹਿਯੋਗ ਨਾਲ ਇਹਨੂੰ ਵਧੀਆ ਢੰਗ ਨਾਲ ਚਲਾਵਾਂਗੇ। ਅੱਜ ਵੱਡੀ ਗਿਣਤੀ ਵਿੱਚ ਸੇਵਾਦਾਰਾਂ ਨੂੰ ਨਾਲ ਲੈ ਕੇ, ਆਪਣੇ ਵਲੰਟੀਅਰ ਸਾਹਿਬਾਨਾਂ ਨੂੰ ਨਾਲ ਲੈ ਕੇ ਇਹਦੀ ਕਾਇਆ ਕਲਪ ਕਰਨ ਦਾ ਅੱਜ ਅਸੀਂ ਯਤਨ ਕਰਾਂਗੇ। ਬਣਾਈ ਗਈ ਹੈ ਤੇ ਜਿਹੜੀ ਪ੍ਰਧਾਨ ਦੀ ਚੋਣ ਹੈ ਉਹ ਬਾਅਦ ਵਿੱਚ ਕੀਤੀ ਜਾਣੀ ਹੈ, ਕਿਉਂਕਿ ਅਸੀਂ ਅੱਜ ਵੱਡਾ ਕੰਮ ਹੈ ਵੀ ਇਹਨੂੰ ਸਫਾਈ ਦਾ ਜਿਹੜਾ ਅਭਿਆਨ ਸ਼ੁਰੂ ਕਰਨਾ, ਤਾਂ ਕਿ ਜਦੋਂ ਕਿਸੇ ਦੁਖੀ ਨੂੰ ਇੱਥੇ ਆਉਣਾ ਪਵੇ ਉਹਨੂੰ ਫਰਕ ਲੱਗੇ ਵੀ ਵਾਕਈ ਹੀ ਕੋਈ ਕਮੇਟੀ ਜਾਂ ਕੋਈ MLA ਇਸ ਏਰੀਏ ਦੇ ਵਿੱਚ ਕੰਮ ਕਰ ਰਿਹਾ। ਆਹ ਲਿਸਟਾਂ, ਜਿਹੜੀ ਲਿਸਟਾਂ ਨਵੀਂ ਬਣਾਈ ਗਈ ਹੈ, ਜਿਹਦੇ ਵਿੱਚ ਇਸ ਕਮੇਟੀ ਦੇ ਸੰਵਿਧਾਨ ਮੁਤਾਬਕ ਇਹ ਮੈਂਬਰ ਇੱਥੋਂ ਲਏ ਗਏ ਨੇ। ਇੱਕ ਸਬ ਕਮੇਟੀ ਬਣਾਈ ਗਈ ਹੈ, ਇਹ ਸਬ ਕਮੇਟੀ ਆ, ਇੱਕ ਮੇਨ ਕਮੇਟੀ ਹੈ ਤੇ ਜਿਹੜੀ ਅਹੁਦੇਦਾਰਾਂ ਦੀ ਚੋਣ ਆ ਉਹ ਬੈਠ ਕੇ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਉਹ ਬੜੇ ਤਰੀਕੇ ਨਾਲ ਫੈਸਲਾ ਲਵਾਂਗੇ ਤਾਂ ਕਿ ਕਿਸੇ ਨੂੰ ਇਹ ਨਾ ਲੱਗੇ, ਜਿਵੇਂ ਕਿ ਆ ਸਤਿਕਾਰਯੋਗ ਸਾਥੀ ਖੜੇ ਨੇ, ਇਹਨਾਂ ਨੂੰ ਕਿਸੇ ਨੇ ਉਂਗਲ ਲਾ ਦਿੱਤੀ ਬਈ ਰੌਕੀ ਤੋਂ ਸ਼ਮਸ਼ਾਨ ਘਾਟ ਖੋਹਣ ਲੱਗੇ।
ਉੱਪਰਲੇ ਸਾਹਿਬ ਹੈ ਜੀ।
ਤੁਸੀਂ ਦੱਸੋ ਵੀ ਤੁਹਾਡੇ ਜੇ ਕੋਈ ਸੰਸਕਾਰ ਕਰ ਲੂਗਾ?
ਸਿੱਧੂ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ।
ਨਹੀਂ, ਇਹ ਕਹਿੰਦਾ ਮੈਂ ਨਹੀਂ ਕਰੀ, ਇਹ ਕਹਿੰਦਾ ਮੈਂ ਨਹੀਂ ਕਰੀ, ਨਾ ਹੀ ਇਹੋ ਜਿਹਾ ਕੋਈ ਦਾ ਮਨਸ਼ਾ। ਇਹਨਾਂ ਨੂੰ ਕਿਸੇ ਨੇ ਵਹਿਮ ਪਾਤਾ ਸੀ ਵੀ ਮੈਨੂੰ ਨੌਕਰੀ ਤੋਂ ਹਟਾਉਣਗੇ। ਅਸੀਂ ਕਿਉਂ ਹਟਾਵਾਂਗੇ ਜੀ ਨੌਕਰੀ ਤੋਂ? ਕਿਉਂਕਿ ਇਹ ਵੀ ਕਮੇਟੀ ਦਾ ਅੰਗ ਹੈ, ਲੰਬਾ ਸਮਾਂ ਇਹਨੇ ਆਪਣੀ ਜੀਵਨ ਦਾ ਦਿੱਤਾ। ਸਾਰਿਆਂ ਦੀ ਰਾਏ ਦੇ ਨਾਲ ਜਿਹੜੀ ਇਹ ਕਮੇਟੀ ਚੱਲਣੀ ਹੈ, ਬੜੇ ਸੁਚਾਰੂ ਢੰਗ ਨਾਲ ਪਾਰਦਰਸ਼ਤਾ ਨਾਲ ਕੰਮ ਕਰਨਾ ਹੈ।
ਸਿੱਧੂ ਸਾਹਿਬ, ਇੱਕ ਨਾਮ ਵੀ ਲਿੱਤਾ ਜਾ ਰਿਹਾ ਸੀ, ਪ੍ਰੈਸ ਵੀਡੀਓ ਆਡੀਓ ਵਾਇਰਲ ਹੋਈ ਸੀ ਤੇ ਨਾਮ ਲਿੱਤਾ ਜਾ ਰਿਹਾ ਸੀ ਵੀ ਗਊਸ਼ਾਲਾ ਬਣਾਉਣ ਵਾਸਤੇ ਕਿਸੇ ਸ਼ਖਸ ਨੂੰ ਦਿੱਕਤ ਹੈ ਔਰ ਦਬਕੇ ਮਾਰੇ ਜਾ ਰਹੇ ਨੇ ਜੀ ਉਹਨਾਂ ਵੱਲੋਂ। ਕੱਲ ਕੀਤੀ ਗਈ ਜੀ ਪ੍ਰੈਸ ਕਾਨਫਰੰਸ।
ਨਹੀਂ ਬੋਲੋ ਜੀ, ਧੱਕਾ ਹੋਇਆ ਕਿ
ਗਊਸ਼ਾਲਾ ਬਣਾਉਣ ਨੂੰ ਵੀ ਲੈ ਕੇ ਤੁਸੀਂ ਤੁਹਾਡੇ ਵੱਲੋਂ ਕਿਹਾ ਗਿਆ ਸੀਗਾ, ਆਡੀਓ ਔਰ ਤੁਹਾਡੀ ਆਡੀਓ ਹੈਗੀ ਹੈ ਜੀ।
ਛੱਡ ਦਿਓ ਯਾਰ, ਕੋਈ ਜਾਣੇ ਜਾਣੇ ਛੱਡ ਦਿਓ।
ਚਲੋ ਛੱਡ ਦਿਓ, ਗਲਤੀ ਹੋ ਗਈ, ਜਾਣੇ ਗਲਤੀ ਹੋ ਗਈ, ਛੱਡ ਦਿਓ।
ਆਪਣਾ ਸਾਡੇ ਪਰਿਵਾਰ ਦਾ ਮੈਂਬਰ ਆ।
ਬੋਲੇ ਸੋ ਨਿਹਾਲ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਵਿਸ਼ੇ ਤੇ ਅਸੀਂ ਕੋਈ ਗੱਲ ਨਹੀਂ ਕਰਨੀ, ਇਹ ਪਰਿਵਾਰ ਦੇ ਮੈਂਬਰ ਵਾਂਗੂ ਕੰਮ ਕਰੂਗਾ। ਜਾਣੇ ਜਾਣੇ ਇਹਦੇ ਕੋਲੋਂ ਪੁਰਾਣੀ ਕਮੇਟੀ ਜੇ ਕੋਈ ਗਲਤੀਆਂ ਹੋਈਆਂ ਹੋਣ, ਸੰਗਤ ਦੇ ਗੁਰੂ ਬਖਸ਼ਣ ਯੋਗ ਹੈ, ਕਿਸੇ ਨੇ ਕੋਈ ਨਿੰਦਿਆ ਚੁਗਲੀ ਨਹੀਂ ਕਰਨੀ। ਹੁਣ ਅਸੀਂ ਇਹਦਾ ਢੰਗ ਨਾਲ ਜਿਹੜਾ ਕੰਮ ਕਰਾਂਗੇ। ਜਿਹੜੇ ਇਸ ਕਮੇਟੀ ਵਿੱਚ ਮੈਂਬਰ ਲਏ ਨੇ, ਪਹਿਲੇ ਨੰਬਰ ਤੇ ਸਤਿਕਾਰਯੋਗ ਜਸਵੀਰ ਸਿੰਘ ਜੀ ਜੱਸਲ, ਜਿਹੜੇ ਕਿ ਮੀਤ ਪ੍ਰਧਾਨ ਨੇ, ਇੱਕ ਵਾਰੀ ਤਾੜੀਆਂ ਮਾਰ ਦਿਆ ਕਰੋ ਜ਼ੋਰ ਦੀ। ਦੂਸਰੇ ਨੰਬਰ ਤੇ ਸੁਰਜੀਤ ਸਿੰਘ ਜੀ ਅਲਬੇਲਾ ਸਾਹਿਬ ਜੀ, ਉਹਨਾਂ ਦੀ ਅੱਜ ਤਬੀਅਤ ਠੀਕ ਨਹੀਂ, ਨਹੀਂ ਆਏ। ਜਸਵਿੰਦਰ ਸਿੰਘ ਜੀ ਕਮਲ, ਮੇਰੇ ਵੱਡੇ ਵੀਰ ਇੱਥੇ ਹਾਜ਼ਰ ਖੜੇ ਨੇ। ਕੇਵਲ ਸਿੰਘ ਜੀ ਮੇਰੇ ਵੱਡੇ ਭਰਾ, ਇਹ ਵੀ ਹਾਜ਼ਰ ਨੇ। ਹਰਚਰਨ ਸਿੰਘ ਜੀ ਲਾਂਬਾ, ਉਹਨਾਂ ਦੀ ਪਤਨੀ ਨੂੰ ਕੁਝ ਪ੍ਰੋਬਲਮ ਕੈਂਸਰ ਦੀ ਹੈ, ਉਹਦੇ ਕਰਕੇ ਨਹੀਂ ਆ ਸਕੇ।
ਸਾਰੇ ਪੁਰਾਣੇ ਮੈਂਬਰ।
ਹਰਿੰਦਰ ਸਿੰਘ ਜੀ ਬਿੱਟੀ, ਬਿੱਟੀ ਜੀ ਨਹੀਂ ਆਏ।
ਗੁਰਦੁਆਰਾ ਕਮੇਟੀਆਂ ਦੇ ਮੈਂਬਰ ਸਾਹਿਬਾਨ, ਬਸ ਇਸ ਇਲਾਕੇ ਦੇ ਨਾਲ ਜਿੰਨੀਆਂ ਪੰਚਾਇਤਾਂ ਲੱਗਦੀਆਂ ਨੇ, ਗੁਰੂ ਨਾਨਕ ਨਗਰ, ਬੇਰੀ ਕਲੋਨੀ, ਭਗਤ ਸਿੰਘ ਨਗਰ, ਸ਼ਹੀਦ ਭਗਤ ਸਿੰਘ ਨਗਰ, ਜਨਤਾ, ਬਸੰਤ, ਫਲਾਵਰ, ਸਾਰਿਆਂ ਦੇ ਸਰਪੰਚ ਸਾਹਿਬਾਨ, ਆਹ ਦਸਮ ਪਾਤਸ਼ਾਹ ਵੱਲੋਂ ਦਿੱਤੀ ਫਤਿਹ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਵਾ ਵੀ
ਨਹੀਂ, ਜੈ ਸ਼੍ਰੀ ਰਾਮ ਵੀ ਕਹਿ।
ਜੈ ਕਰੇ ਵੀਰ ਬਜਰੰਗੇ।
ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਵਾ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਹੈ ਪੁਰਾਣੀ ਕਮੇਟੀ ਸੀਗੀ, ਉਹ ਇਸ ਪ੍ਰਸ਼ਾਸਨ ਨੂੰ ਬਹੁਤ ਵਧੀਆ ਢੰਗ ਨਾਲ ਆ ਦੇਖੋ ਕਿੰਨੇ ਵਧੀਆ ਤੇ ਜੇ ਅੱਜ ਜੇ ਬੈਠੇ ਆ ਤਾਂ ਉਹਨਾਂ ਦੀ ਬਦੌਲਤ ਬੈਠੇ ਆ। ਸਾਡੇ ਪ੍ਰਧਾਨ ਜੀ ਨੇ 30 ਸਾਲ ਬਿੱਟੂ ਪ੍ਰਧਾਨ ਜੀ ਰਹੇ ਨੇ, ਬੜੇ ਵਧੀਆ ਉਪਰਾਲੇ ਜਿਸ ਹਿਸਾਬ ਨਾਲ ਫੰਡ ਆਉਂਦਾ ਸੀਗਾ। ਜਿਹੜੀ ਪਹਿਲੀ ਮੀਟਿੰਗ ਹੋਈ ਸੀਗੀ, ਇਸ ਤੋਂ 2 ਮੀਟਿੰਗਾਂ ਪਹਿਲਾਂ ਉਹਨਾਂ ਨੇ ਸਾਰੀਆਂ ਬਾਵਾ MLA ਸਰਦਾਰ ਕੁਲਵੰਤ ਸਿੰਘ ਸਿੱਧੂ ਨੂੰ ਦੇ ਦਿੱਤੀਆਂ ਸੀਗੀਆਂ, ਕਿਉਂਕਿ ਏਰੀਆ ਵੱਡਾ ਹੋ
ਦਿੱਲੀ ਤੱਕ ਹੈ, ਸਾਰੇ ਜਗ੍ਹਾ ਕੰਮ ਕਾਜ ਖਤਮ ਹੋ ਜਾਣੇ ਆ।
ਕਿਸੇ ਬੰਦੇ ਮਰਦੇ ਸਭ ਜਗ੍ਹਾ ਚੱਲ ਜਾਣਗੇ।
ਕਿਉਂਕਿ ਸਾਨੂੰ ਇਸ ਪਤਾ ਲੱਗ ਜਾਂਦਾ ਕਿ ਸੋਮਵਾਰ ਖਾਲੀ ਮਿਲੂਗਾ ਜਾਂ ਮੰਗਲਵਾਰ, ਮਤਲਬ ਸਾਡੀ ਸੁਣਵਾਈ ਸੋਮਵਾਰ ਹੈ ਜਾਂ ਮੰਗਲਵਾਰ ਹੈ। ਮੇਰੇ ਕੋਲ ਤਾਂ ਕੁਛ ਨਹੀਂ, ਮੇਰੇ ਕੋਲ ਤਾਂ ਸਿਰਫ ਇੱਕ ਛੋਟਾ ਜਿਹਾ 10 ਰੁਪਏ ਵਾਲਾ ਪੈਨ ਹੈ। ਪਤਾ ਨਹੀਂ ਹੁਣ ਕਿੰਨੀ ਕੁ ਤਾਕਤ ਹੈ, ਹਲਕਾ ਅੱਧੀ ਕੁ ਤਾਕਤ ਤੱਕ ਘਸ ਗਈ, ਅੱਧਾ। ਚਲਿਏ ਪ੍ਰਧਾਨ ਜੀ ਉੱਧਰ ਆਈ ਨਹੀਂ ਹਲੇ।
ਤੈਂ ਲਾਲਾ ਵਿਚਾਰਾ ਤੈਂ ਲਾਲਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਕਰੇ ਵੀਰ ਬਜਰੰਗੇ।
ਵੀ ਵਾਕਿਆ ਰੱਬ ਜਿਉਂਦਾ ਵਾ। ਜਿਹੜੀ ਕਹਾਵਤ ਸੁਣਦਾ ਮੈਂ ਵੀ 50 ਸਾਲ ਤੋਂ ਵੀ 12 ਸਾਲ ਰੱਬ ਨੇ ਰੂੜੀ ਸੁਣ ਲਈ ਆ, 20 ਸਾਲਾਂ ਬਾਅਦ ਮੈਂ ਆਪਣੀ ਜ਼ਿੰਦਗੀ 'ਚ ਦੇਖ ਰਿਹਾ ਪਹਿਲੀ ਦਫਾ ਕਿ ਬਈ ਆਹ ਗੰਦ ਦਾ ਸਫਾਈ ਹੋ ਰਹੀ ਹੈ। ਵਾਕਈ ਕੋਈ ਰੱਬ ਹੈਗਾ, ਇਨਸਾਨ ਹੈਗਾ।
ਤੇ ਭਾਜਪਾ ਅਕਾਲੀ ਦਲ ਸਰਕਾਰ ਸੀਗੀ, ਭਾਜਪਾ ਸਰਕਾਰ ਸੀ, ਉਸ ਵੇਲੇ ਨਹੀਂ ਹੋਇਆ ਸੀਗਾ?
MLA ਸਾਹਿਬ ਹੈ ਜੀ?
ਜੋ ਭਾਜਪਾ ਅਕਾਲੀ ਦਲ ਦੀ ਸਰਕਾਰ ਸੀ, ਉਸ ਵੇਲੇ ਨਹੀਂ ਹੋਇਆ ਕੰਮ?
ਨਹੀਂ, ਮੈਂ ਨਹੀਂ, ਬਿਲਕੁਲ ਨਹੀਂ ਹੋਈ ਜੀ। ਮੈਂ 20 ਸਾਲਾਂ ਦੀ ਗੱਲ ਕਰਦਾ, ਮੈਂ ਤਾਂ ਆਪਣੇ ਅੱਖਾਂ ਨਾਲ ਪਹਿਲੀ ਦਫਾ ਦੇਖ ਰਿਹਾ। ਠੀਕ ਹੈ, ਮੈਂ ਡਿਸਟ੍ਰਿਕਟ ਰੂਲ ਦਾ BJP ਦਾ ਪ੍ਰਧਾਨ ਰਿਹਾ। 1992 ਚ ਅਟਲ ਬਿਹਾਰੀ ਵਾਜਪਾਈ ਨੂੰ ਲੁਧਿਆਣੇ ਲੈ ਕੇ ਆਏ, ਦ੍ਰਿਸ਼ਟੀ 'ਚ ਜਲਸਾ ਕਰਾਇਆ। 1992 ਚ 29 ਜਨਵਰੀ 1992 ਨੂੰ, 26 ਜਨਵਰੀ 1992 ਨੂੰ ਸ੍ਰੀਨਗਰ ਝੰਡਾ ਲਹਿਰਾ ਕੇ ਲਾਲ ਚੌਂਕ 'ਚ ਅਹਿਮਦਗੜ੍ਹ ਜਲਸਾ ਕਰਵਾਇਆ ਸੀ ਮੋਦੀ। ਮੋਦੀ ਸਾਹਿਬ ਦੀ ਡਿਊਟੀ ਕੀ ਸੀ? ਕਹਿੰਦੇ ਸਾਨੂੰ ਦਫ਼ਤਰ ਚਾਹ ਬਣਾ ਕੇ ਬੁਲਾਉਂਦੇ, ਡਿਸਟ੍ਰਿਕਟ ਰੂਲ ਦਾ ਪ੍ਰੈਜ਼ੀਡੈਂਟ ਨੇ। ਠੀਕ ਹੈ, ਲੇਕਿਨ ਮੈਂ ਸਭ ਕੁਝ ਛੱਡਤਾ, ਆਪਣੀ ਅੱਖਾਂ ਨਾਲ ਦੇਖਿਆ, BJP ਨੇ ਵੀ ਇਹ ਕੰਮ ਨਹੀਂ ਕਰਾਇਆ ਜੋ ਅੱਜ ਹੋ ਗਿਆ।